ਸ਼੍ਰੀ ਗੁਰੂ ਰਾਮਦਾਸ ਇੰਸਟੀਚਿਊਟ ਆਫ਼ ਮੈਡੀਕਲ ਸਾਇੰਸਜ਼ ਐਂਡ ਰੀਸਰਚ, Amritsar ਨੇ ਭਗਵਾਨ ਮਹਾਵੀਰ ਵਿਕਲਾਂਗ ਸਹਾਇਤਾ ਸਮਿਤੀ, ਜੈਪੁਰ, ਰਾਜਸਥਾਨ ਦੇ ਸਹਿਯੋਗ ਨਾਲ ਸੰਸਥਾ ਦੇ ਕੈਂਪਸ ਵਿਖੇ ਜੈਪੁਰ ਫੁੱਟ ਸੈਂਟਰ ਦੀ ਸ਼ੁਰੂਆਤ ਕੀਤੀ, ਜਿਸ ਦਾ ਉਦਘਾਟਨ ਮੁੱਖ ਮਹਿਮਾਨ ਵਜੋਂ ਪੁੱਜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਅਤੇ ਪਦਮ ਭੂਸ਼ਣ ਡੀ ਆਰ ਮਹਿਤਾ, ਸੰਸਥਾਪਕ ਅਤੇ ਮੁੱਖ ਸਰਪ੍ਰਸਤ, ਭਗਵਾਨ ਮਹਾਵੀਰ ਵਿਕਲਾਂਗ ਸਹਾਇਤਾ ਸਮਿਤੀ, ਜੈਪੁਰ ਵੱਲੋਂ ਕੀਤਾ ਗਿਆ। ਜੈਪੁਰ ਫੁੱਟ ਸੈਂਟਰ ਪੰਜਾਬ ਵਿੱਚ ਇੱਕੋ ਇੱਕ ਅਜਿਹਾ ਕੇਂਦਰ ਹੈ, ਜਿੱਥੇ ਦਿਵਿਆਂਗਾਂ ਨੂੰ ਵਿਸ਼ਵ ਪ੍ਰਸਿੱਧ ਜੈਪੁਰ ਫੁੱਟ ਕੰਪਨੀ ਦੇ ਬਨਾਵਟੀ ਅੰਗ, ਕੈਲੀਪਰ ਅਤੇ ਹੋਰ ਸਹਾਇਤਾ ਅਤੇ ਉਪਕਰਨ ਮੁਫਤ ਪ੍ਰਦਾਨ ਕੀਤੇ ਜਾਣਗੇ।
ਹੈਂਡੀਕੈਪਟ ਹੁੰਦਾ, ਚਾਹੇ ਬਾਂਹ ਦਾ ਹੋਵੇ, ਚਾਹੇ ਲੱਤ ਹੋਵੇ, ਚਾਹੇ ਸਰੀਰ ਦਾ ਕੋਈ ਹੋਰ ਹਿੱਸਾ ਹੋਵੇ। ਤੇ ਆਮ ਇੱਕ ਸਾਡੇ ਕਹਾਵਤ ਆ, ਕਹਿੰਦੇ ਅੰਨ੍ਹਿਆ ਤੈਨੂੰ ਕੀ ਚਾਹੀਦਾ, ਦੋ ਅੱਖਾਂ। ਇਹ ਜਿਹੜਾ ਹੈਂਡੀਕੈਪਟ ਹੁੰਦਾ, ਉਹਦਾ ਜਿਹੜਾ ਤੁਸੀਂ ਮਾਨਸਿਕ ਸਥਿਤੀ ਆਪ ਹੀ ਭਾਂਪ ਸਕਦੇ ਆ, ਚੱਲਣ ਤੋਂ ਜਿਹੜਾ ਸਮਰੱਥ ਹੁੰਦਾ, ਬਾਂਹ ਨਾ ਚੱਲਦੀ ਹੋਵੇ। ਪਰ ਮੈਨੂੰ ਖੁਸ਼ੀ ਆ ਕਿ ਐਨਜੀਓ ਜਿਹੜੀ ਭਗਵਾਨ ਮਹਾਂਵੀਰ ਵਿਕਲਾਂਗ ਸਮਿਤੀ ਜਿਹੜੀ ਜੈਪੁਰ ਤੋਂ, ਇਹ ਐਨਜੀਓ ਆ, ਜਿਹੜੀ ਐਨਜੀਓ ਮੇਰਾ ਖਿਆਲ ਲਗਭਗ ਇਹਨਾਂ ਨੂੰ 50 ਸਾਲ ਹੋ ਗਏ। ਇਹ 50 ਸਾਲ ਤੋਂ ਇਹ ਸੇਵਾ ਕਰ ਰਹੇ ਆ ਤੇ ਅੱਜ ਸਾਡੇ ਚੰਗੇ ਭਾਗ ਆ, ਗੁਰੂ ਰਾਮਦਾਸ ਮੈਡੀਕਲ ਯੂਨੀਵਰਸਿਟੀ ਦੇ ਵਿੱਚ ਇਹਨਾਂ ਨੇ ਅੱਜ ਪੈਰ ਪਾਏ ਆ।
जयपुर फुट जो है वो बहुत ही यूनिक डिज़ाइन है और बहुत ही बेहतरीन डिज़ाइन है। जयपुर फुट से आदमी चल सकता है, दौड़ सकता है, आलती पालती बैठ सकता है, उकड़ू बैठ सकता है, साइकिल चला सकता है, गाड़ी चला सकता है, तैर सकता है, पहाड़ी चढ़ सकता है, पेड़ चढ़ सकता है। ये सब खूबियाँ जयपुर फुट में है।